ਕੇ ਸਪੈਸ਼ਲ ਗਾਈਡਲਾਈਨ ਸਾਰੇ ਅਫੀਸਰਸ ਨੂੰ, ਸਾਰੇ ਐਸਐਚਓ ਸਾਹਿਬਾਨਾਂ ਨੂੰ ਇਸ਼ੂ ਕੀਤੀਆਂ ਗਈਆਂ ਨੇ, ਜਿਸ ਦੇ ਤਹਿਤ ਅਸੀਂ ਜਿਹੜੀ ਮੇਨ ਮਾਰਕੀਟ ਪਲੇਸਸ ਹੈਗੇ ਆ, ਜਿੱਥੇ ਪਤੰਗਬਾਜ਼ੀ ਜਾਂ ਡੋਰ ਦੀ ਵਿਕਰੀ ਹੁੰਦੀ ਆ, ਉਹਨਾਂ ਸਾਰੇ ਪਲੇਸਸ ਦੀ ਅਸੀਂ ਸਰਪ੍ਰਾਈਜ਼ ਚੈਕਿੰਗ ਵੀ ਕਰ ਰਹੇ ਹਾਂ। ਜਿੱਦਾਂ ਅਸੀਂ ਅਮਰੀਕ ਸਿੰਘ ਰੋਡ ਦੇ ਉੱਪਰ ਜਿਹੜੀ ਦੁਕਾਨਾਂ ਹੈਗੀਆਂ, ਉਹਨਾਂ ਦੀ ਚੈਕਿੰਗ ਕੀਤੀ ਸੀਗੀ। ਸੋ ਬਾਕੀ ਵੀ ਜਿਹੜੇ ਹੈਗੇ ਨੇ, ਜਿੱਥੇ ਵੀ ਸਾਨੂੰ ਕੋਈ ਇੱਦਾਂ ਦੀ ਇਤਲਾਹ ਮਿਲਦੀ ਹੈ, ਸਾਡੀ ਪਾਰਟੀ ਵੱਲੋਂ ਰੇਡ ਕੀਤੀ ਜਾਂਦੀ ਹੈ ਤੇ ਬਣਦਾ ਐਕਸ਼ਨ ਲਿਆ ਜਾ ਰਿਹਾ। ਸਾਡੇ ਵੱਲੋਂ ਪਿਛਲੇ ਕੁਝ ਦਿਨਾਂ ਦੇ ਵਿੱਚ ਕੁਝ ਮੁਕੱਦਮੇ ਦਰਜ ਕੀਤੇ ਗਏ ਨੇ, ਜਿਹਦੇ ਵਿੱਚ 6 ਦੇ ਕਰੀਬ ਜਿਹੜੇ ਮੁਕੱਦਮੇ ਨੇ ਸਿਟੀ 1 ਦੇ ਏਰੀਆ ਦੇ ਵਿੱਚ ਦਰਜ ਕੀਤੇ ਨੇ। ਕੱਲ੍ਹ ਇੱਕ ਮੁਕੱਦਮਾ ਅਸੀਂ ਸਿਵਲ ਲਾਈਨ ਦੇ ਵਿੱਚ ਵੀ ਦਰਜ ਕੀਤਾ। ਸੋ ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਸਾਡੇ ਵੱਲੋਂ ਉੱਥੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।
ਅੱਗੇ ਗੱਲ ਕਰੀਏ 2 ਤਰੀਕ ਦੀ ਆਪਣਾ ਹੈ ਬਸੰਤ ਹੈ, ਉਸ ਤਰ੍ਹਾਂ ਦੀ ਕੋਈ ਸਪੈਸ਼ਲ ਚੈਕਿੰਗ ਕਰੀ?
ਅਸੀਂ ਜਿਹੜੇ ਸਪੈਸ਼ਲ ਦੇ ਤਿਉਹਾਰਾਂ ਦੇ ਮੱਦੇਨਜ਼ਰ ਰੱਖਦੇ ਹੋਏ, ਜਿੱਦਾਂ ਅਸੀਂ ਪਿਛਲੀ ਵਾਰੀ ਡਰੋਨ ਦੇ ਨਾਲ ਜਿਹੜੀ ਚੈਕਿੰਗ ਕੀਤੀ ਸੀਗੀ, ਇਸ ਵਾਰ ਵੀ ਅਸੀਂ ਜਿਹੜੀ ਹੈਗੀ ਉਹਨਾਂ ਦੀ ਸਪੈਸ਼ਲ ਚੈਕਿੰਗ ਟੀਮਾਂ ਬਣਾ ਰਹੇ ਹਾਂ, ਸਪੈਸ਼ਲ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ। ਨਾਲ ਹੀ ਜਿਹੜੇ ਪੀਸੀਆਰ ਮੋਟਰਸਾਈਕਲ ਸਾਡੇ 24 ਆਵਰਸ ਜਿਹੜੇ ਗਸ਼ਤ ਕਰਦੇ ਨੇ, ਉਹਨਾਂ ਨੂੰ ਵੀ ਅਸੀਂ ਸਪੈਸ਼ਲ ਇੰਸਟਰਕਸ਼ਨ ਇਸ ਸੰਬੰਧੀ ਜਾਰੀ ਕੀਤੀਆਂ ਨੇ।
ਇਸ ਵਾਰੀ ਵੀ ਡਰੋਨ ਦੀ ਆਪਣਾ
ਡੈਫੀਨੇਟਲੀ ਅਸੀਂ ਜਿਹੜੇ ਜਿੰਨੇ ਵੀ ਸਾਡੇ ਕੋਲ ਪ੍ਰੀਕਾਸ਼ਨਰੀ ਮੈਜ਼ਰ ਅਸੀਂ ਲੈ ਸਕਦੇ ਹਾਂ, ਅਸੀਂ ਸਾਰੇ ਜਿਹੜੇ ਹੈਗੇ ਉਹਨਾਂ ਨੂੰ ਲਵਾਂਗੇ।
ਕਈ ਵਾਰੀ ਮਾਪੇ ਆ ਜਿਹੜੇ ਉਹ ਬੱਚਿਆਂ ਨੂੰ ਡੋਰ ਲੈ ਕੇ ਦੇ ਦਿੰਦੇ ਜਾਂ ਕੋਈ ਲੜਾਈ ਜਾਂਦਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਮਾਪਿਆਂ ਨੂੰ ਤਾਂ ਅਵੇਅਰਨੈਸ ਹੋਣੀ ਚਾਹੀਦੀ ਵੀ ਜੇ ਕੋਈ ਬੱਚਾ ਯੂਜ਼ ਕਰ ਰਿਹਾ ਤਾਂ ਉਹਨਾਂ ਦਾ ਫਰਜ਼ ਬਣਦਾ ਉਹਨੂੰ ਰੋਕਣਾ। ਫਿਰ ਵੀ ਜਿਹੜੀ ਵੀ ਜੋ ਵੀ ਐਜ਼ ਪਰ ਲਾਅ ਬਣਦੀ ਕਾਨੂੰਨੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਊ।
ਸਰ, ਅਜੇ ਵੀ ਜਿਹੜੇ ਦੋ ਬੱਚੇ ਨੇ ਆਪਣੇ ਘਰਾਂ ਦੀ ਛੱਤਾਂ ਦੇ ਉੱਤੇ ਜਿਹੜੇ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰ ਰਹੇ ਨੇ, ਉਹਨਾਂ ਦੇ ਉੱਤੇ ਤੁਸੀਂ ਕੀ ਐਕਸ਼ਨ ਲੈ ਰਹੇ ਹੋ?
ਦੇਖੋ, ਜਿਹੜੇ ਜੋ ਵੀ ਚਾਈਨਾ ਡੋਰ ਦੀ ਵਰਤੋਂ ਦੇ ਸੰਬੰਧ ਦੇ ਵਿੱਚ ਜੋ ਵੀ ਐਜ਼ ਪਰ ਲਾਅ ਸਾਡੇ ਵੱਲੋਂ ਐਕਸ਼ਨ ਲਿਆ ਜਾ ਰਿਹਾ, ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਸਾਡੀ ਟੀਮ ਰੇਡ ਕਰਦੀ ਹੈ ਤੇ ਬਣਦੀ ਅਸੀਂ ਕਾਨੂੰਨੀ ਕਾਰਵਾਈ ਕਰਦੇ ਹਾਂ।
ਜਿਸ ਤਰ੍ਹਾਂ ਡੀਜੇ ਲਗਾਏ ਜਾਣ, ਉੱਚੀ ਆਪਾਂ ਉੱਚੀ ਆਵਾਜ਼, ਸ਼ੋਰ ਜ਼ਿਆਦਾ ਕੀਤਾ ਜਾਂਦਾ, ਉਸ ਨੂੰ ਲੈ ਕੇ ਵੀ ਕੁਛ?
ਦੇਖੋ, ਤਿਉਹਾਰ ਦੇ ਦਿਨ ਤਾਂ ਡੀਜੇ ਜਿਹੜੇ ਲੋਕ ਯੂਜ਼ ਕਰਦੇ ਆ, ਜੇ ਘਰ ਦੇ ਵਿੱਚ ਕੋਈ ਆਪਣੀ ਯੂਜ਼ ਕਰ ਰਿਹਾ, ਉਹਦੇ ਸੰਬੰਧੀ ਗਾਈਡਲਾਈਨਸ ਹੁੰਦੀਆਂ ਨੇ ਵੀ 10 ਵਜੇ ਤੋਂ ਬਾਅਦ ਜਿਹੜੀ ਹੈਗੀ ਡੀਜੇ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ।